ਸਾਡੀ ਸੰਸਥਾ ਹਿਊਮਨ ਰਾਈਟਸ ਪ੍ਰੈੱਸ ਕਲੱਬ ਵੱਲੋਂ 18ਵਾਂ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਅਜ਼ਾਦੀ ਦਿਹਾੜੇ ਦੇ ਵਾਸਤੇ, ਇਸ ਵਿੱਚ ਵੱਧ ਤੋਂ ਵੱਧ ਇਲਾਕੇ ਦੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਵਾ, ਜਿਹਦੇ ਵਿੱਚ ਲੇਡੀਜ਼ ਔਰ ਔਰਤਾਂ ਨੇ ਵੱਧ ਚੜ੍ਹ ਕੇ ਖੂਨਦਾਨ ਕਰਕੇ ਆਪਣਾ ਜਿਹੜਾ ਇਹ ਵਿੱਚ ਹਿੱਸਾ ਪਾਇਆ ਵਾ। ਇਹ ਖੂਨਦਾਨ ਕਰਨਾ ਇੱਕ ਮਹਾਂਦਾਨ ਆ। ਕਹਿੰਦੇ ਕਿ ਜਦੋਂ ਕਿਸੇ ਆਪਣੇ ਦੀ ਬਚਦੀ ਆ ਜਾਨ, ਫਿਰ ਪਤਾ ਲੱਗਦਾ ਕੀ ਹੁੰਦਾ ਖੂਨਦਾਨ। ਇਹਦੇ ਮੰਤਵ ਨੂੰ ਲੈ ਕੇ ਕਾਫੀ ਉਤਸ਼ਾਹ ਵਿੱਚ, ਲੋਕਾਂ ਵਿੱਚ ਉਤਸ਼ਾਹ ਵਾ ਔਰ ਬਲੱਡ ਕਾਫੀ ਹੁਣ ਤੱਕ ਜਿਹੜਾ ਸਾਡਾ ਡੋਨੇਟ ਹੋ ਚੁੱਕਾ ਵਾ ਔਰ ਉਮੀਦ ਕਰਦਾ ਕਿ ਇਹਦੇ ਜਿਹੜੇ ਖੂਨਦਾਨ ਕੈਂਪ ਲਾਵਾਂਗੇ, ਉਹਨਾਂ 'ਚ ਸਾਨੂੰ ਇਸੇ ਤਰ੍ਹਾਂ ਹੀ ਜਿਹੜਾ ਭਰਵਾਂ ਹੁੰਗਾਰਾ ਮਿਲੂਗਾ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸਿਮਰਜੀਤ ਕੌਰ, ਹਿਊਮਨ ਰਾਈਟ ਪ੍ਰੈੱਸ ਕਲੱਬ ਪੰਜਾਬ ਪ੍ਰਧਾਨ। ਅੱਜ ਅਸੀਂ ਹਿਊਮਨ ਰਾਈਟ ਪ੍ਰੈੱਸ ਕਲੱਬ ਵੱਲੋਂ 18ਵਾਂ ਖੂਨਦਾਨ ਕੈਂਪ ਲਗਾਉਣ ਜਾ ਰਹੇ ਹਾਂ ਔਰ ਇਸ ਦੇ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜਿੱਥੇ ਨੌਜਵਾਨ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਉੱਥੇ ਮੇਰੀਆਂ ਭੈਣਾਂ, ਸਾਡੀਆਂ ਬੇਟੀਆਂ ਨੇ ਵੀ ਹਿੱਸਾ ਲਿਆ। ਸਾਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਇੱਕ ਖੂਨ ਨਾਲ ਹੀ ਕਿਸੇ ਦੀ ਜਾਨ ਬਚ ਸਕਦੀ ਆ। ਔਰ ਮੈਂ ਸਾਰਿਆਂ ਨੂੰ ਮੈਸੇਜ ਦਿੰਦੀ ਆ, ਸਾਡੇ ਨੌਜਵਾਨ ਵੀਰਾਂ ਨੂੰ, ਕਿ ਵੱਧ ਚੜ੍ਹ ਕੇ ਤੁਸੀਂ ਖੂਨਦਾਨ ਕਰਨਾ ਚਾਹੀਦਾ ਵਾ, ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਵਾ। ਸੋ ਮੈਂ ਆਪਣੀ ਹਿਊਮਨ ਰਾਈਟ ਪ੍ਰੈੱਸ ਕਲੱਬ ਵੱਲੋਂ ਸਾਰੇ ਆਇਆਂ, ਜਿੰਨੇ ਵੀ ਸਾਡੇ ਇੱਥੇ ਪਹੁੰਚੇ ਆ, ਸਾਡੇ ਲੀਡਰ ਸਾਹਿਬਾਨ, ਸਾਡੇ ਮੇਰੇ ਵੀਰ, ਮੇਰੀਆਂ ਭੈਣਾਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਸਾਡੀ ਸੰਸਥਾ ਹਿਊਮਨ ਰਾਈਟਸ ਪ੍ਰੈੱਸ ਕਲੱਬ ਵੱਲੋਂ 18ਵਾਂ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਅਜ਼ਾਦੀ ਦਿਹਾੜੇ ਦੇ ਵਾਸਤੇ, ਇਸ ਵਿੱਚ ਵੱਧ ਤੋਂ ਵੱਧ ਇਲਾਕੇ ਦੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਵਾ, ਜਿਹਦੇ ਵਿੱਚ ਲੇਡੀਜ਼ ਔਰ ਔਰਤਾਂ ਨੇ ਵੱਧ ਚੜ੍ਹ ਕੇ ਖੂਨਦਾਨ ਕਰਕੇ ਆਪਣਾ ਜਿਹੜਾ ਇਹ ਵਿੱਚ ਹਿੱਸਾ ਪਾਇਆ ਵਾ। ਇਹ ਖੂਨਦਾਨ ਕਰਨਾ ਇੱਕ ਮਹਾਂਦਾਨ ਆ। ਕਹਿੰਦੇ ਕਿ ਜਦੋਂ ਕਿਸੇ ਆਪਣੇ ਦੀ ਬਚਦੀ ਆ ਜਾਨ, ਫਿਰ ਪਤਾ ਲੱਗਦਾ ਕੀ ਹੁੰਦਾ ਖੂਨਦਾਨ। ਇਹਦੇ ਮੰਤਵ ਨੂੰ ਲੈ ਕੇ ਕਾਫੀ ਉਤਸ਼ਾਹ ਵਿੱਚ, ਲੋਕਾਂ ਵਿੱਚ ਉਤਸ਼ਾਹ ਵਾ ਔਰ ਬਲੱਡ ਕਾਫੀ ਹੁਣ ਤੱਕ ਜਿਹੜਾ ਸਾਡਾ ਡੋਨੇਟ ਹੋ ਚੁੱਕਾ ਵਾ ਔਰ ਉਮੀਦ ਕਰਦਾ ਕਿ ਇਹਦੇ ਜਿਹੜੇ ਖੂਨਦਾਨ ਕੈਂਪ ਲਾਵਾਂਗੇ, ਉਹਨਾਂ 'ਚ ਸਾਨੂੰ ਇਸੇ ਤਰ੍ਹਾਂ ਹੀ ਜਿਹੜਾ ਭਰਵਾਂ ਹੁੰਗਾਰਾ ਮਿਲੂਗਾ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸਿਮਰਜੀਤ ਕੌਰ, ਹਿਊਮਨ ਰਾਈਟ ਪ੍ਰੈੱਸ ਕਲੱਬ ਪੰਜਾਬ ਪ੍ਰਧਾਨ। ਅੱਜ ਅਸੀਂ ਹਿਊਮਨ ਰਾਈਟ ਪ੍ਰੈੱਸ ਕਲੱਬ ਵੱਲੋਂ 18ਵਾਂ ਖੂਨਦਾਨ ਕੈਂਪ ਲਗਾਉਣ ਜਾ ਰਹੇ ਹਾਂ ਔਰ ਇਸ ਦੇ ਵਿੱਚ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਜਿੱਥੇ ਨੌਜਵਾਨ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਉੱਥੇ ਮੇਰੀਆਂ ਭੈਣਾਂ, ਸਾਡੀਆਂ ਬੇਟੀਆਂ ਨੇ ਵੀ ਹਿੱਸਾ ਲਿਆ। ਸਾਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਇੱਕ ਖੂਨ ਨਾਲ ਹੀ ਕਿਸੇ ਦੀ ਜਾਨ ਬਚ ਸਕਦੀ ਆ। ਔਰ ਮੈਂ ਸਾਰਿਆਂ ਨੂੰ ਮੈਸੇਜ ਦਿੰਦੀ ਆ, ਸਾਡੇ ਨੌਜਵਾਨ ਵੀਰਾਂ ਨੂੰ, ਕਿ ਵੱਧ ਚੜ੍ਹ ਕੇ ਤੁਸੀਂ ਖੂਨਦਾਨ ਕਰਨਾ ਚਾਹੀਦਾ ਵਾ, ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਵਾ। ਸੋ ਮੈਂ ਆਪਣੀ ਹਿਊਮਨ ਰਾਈਟ ਪ੍ਰੈਸ ਕਲੱਬ ਵੱਲੋਂ ਸਾਰੇ ਆਇਆਂ, ਜਿੰਨੇ ਵੀ ਸਾਡੇ ਇੱਥੇ ਪਹੁੰਚੇ ਆ, ਸਾਡੇ ਲੀਡਰ ਸਾਹਿਬਾਨ, ਸਾਡੇ ਮੇਰੇ ਵੀਰ, ਮੇਰੀਆਂ ਭੈਣਾਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਸਾਡੀ ਸੰਸਥਾ ਹਿਊਮਨ ਰਾਈਟਸ ਪ੍ਰੈੱਸ ਕਲੱਬ ਵੱਲੋਂ 18ਵਾਂ ਖੂਨਦਾਨ ਕੈਂਪ ਜਿਹੜਾ ਲਗਾਇਆ ਗਿਆ ਅਜ਼ਾਦੀ ਦਿਹਾੜੇ ਦਿਵਸ ਤੇ, ਇਸ ਵਿੱਚ ਵੱਧ ਤੋਂ ਵੱਧ ਇਲਾਕੇ ਦੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।